ਆਪਣੇ ਬਾਰੇ ਦੱਸੋ ਪਹਿਲਾਂ ਕੁਝ ਕਿ ਤੁਸੀਂ ਕੀ ਕਰ ਰਹੇ ਹੋ ਔਰ ਕਿਸ ਤਰ੍ਹਾਂ ਦੀ ਪੜ੍ਹਾਈ ਕੀਤੀ ਤੁਸੀਂ?
ਮੈਂ ਦੋ ਸਾਲ ਦਾ ਡਿਪਲੋਮਾ ਕੀਤਾ ਜੇਵਟੀ ਦੇ ਵਿੱਚ blind ਬੱਚਿਆਂ ਦੇ ਲਈ, ਤੇ ਸਰ ਅਸੀਂ ਸੈਂਟਰਾਂ ਵਿੱਚ ਜੌਬ ਕਰ ਰਹੇ ਹਾਂ, ਥੈਰੇਪੀ ਸੈਂਟਰਾਂ ਵਿੱਚ। ਤੇ ਸਾਡਾ ਸਰ ਮੁੱਦਾ ਹੈ, ਦੋ ਹਜ਼ਾਰ ਸੋਲਾਂ ਤੋਂ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਿਆ ਤੇ ਉਹ ਤੋਂ ਬਾਅਦ ਸਾਨੂੰ ਇੱਕੀ ਦੇ ਵਿੱਚ ਜੱਜਮੈਂਟ ਮਿਲੀ ਹੈ ਤੇ ਬਾਈ ਦੇ ਵਿੱਚ ਆਰਟੀ ਐਕਟ ਦੇ ਵਿੱਚ ਸੋਧ ਹੋਇਆ, ਰਾਈਟ ਟੂ ਐਜੂਕੇਸ਼ਨ ਦੇ ਵਿੱਚ ਸੋਧ ਹੋਇਆ ਵੀ ਇਹਨਾਂ ਬੱਚਿਆਂ ਲਈ ਇੱਕ ਦੇ ਉੱਤੇ ਇੱਕ ਟੀਚਰ ਹੋਣਾ ਚਾਹੀਦਾ, ਇੱਕ ਸਕੂਲ ਇੱਕ ਸਪੈਸ਼ਲ ਟੀਚਰ।
ਯਾਨੀ ਪੰਦਰਾਂ ਪੰਦਰਾਂ ਬੱਚਿਆਂ ਪਿੱਛੇ ਇੱਕ ਟੀਚਰ ਹੋਣਾ ਲਾਜ਼ਮੀ ਹੈ।
ਹਾਂਜੀ ਹਾਂਜੀ
ਇਹ ਸੰਵਿਧਾਨ ਦੇ ਵਿੱਚ ਵੀ ਸੋਧ ਹੋਈ ਹੈ ਔਰ ਸੁਪਰੀਮ ਕੋਰਟ ਨੇ ਵੀ ਡਾਇਰੈਕਸ਼ਨ ਦਿੱਤੀ।
ਹਾਂਜੀ ਸਰ, ਇਸ ਦਾ ਇਹ ਪ੍ਰੂਫ ਹੈ ਵੀ ਆਰਟੀ ਐਕਟ ਦੇ ਵਿੱਚ ਸੋਧ ਹੋਈ ਹੈ ਤੇ ਲਿਖਤ ਹੈ, ਪਰ ਪੰਜਾਬ ਸਰਕਾਰ ਸ਼ਾਇਦ ਪਤਾ ਨਹੀਂ ਸੰਵਿਧਾਨ ਤੋਂ ਵੱਡੀ ਹੋ ਗਈ ਹੈ ਵੀ ਇਹ ਦੋ ਸਾਲ ਤਾਂ ਪਹਿਲਾਂ ਨੇ ਐਫੀਡੈਵਿਟ ਹੀ ਨਹੀਂ ਸਬਮਿਟ ਕਰਾਇਆ। ਜਦ ਇਹਨਾਂ ਨੇ ਐਫੀਡੈਵਿਟ ਸਬਮਿਟ ਕਰਾਇਆ ਤਾਂ ਇਹਨਾਂ ਨੇ ਦੋ ਸਾਲ ਦਾ ਹੋਰ ਸਮਾਂ ਮੰਗ ਲਿਆ। ਜਦ ਸੰਵਿਧਾਨ ਦੇ ਵਿੱਚ ਲਿਖਿਆ ਜਾ ਚੁੱਕਿਆ ਹੈ, ਜਦ ਹਰ ਸਟੇਟ ਨੇ ਭਰਤੀ ਦਿੱਤੀ ਹੈ, ਇੱਥੋਂ ਤੱਕ ਕਿ ਬਿਹਾਰ ਵਰਗੀਆਂ ਸਟੇਟਾਂ ਨੇ ਭਰਤੀ ਦਿੱਤੀ ਹੈ ਤੇ ਅੱਜ ਤੱਕ ਦੀ ਸਾਰਿਆਂ ਨਾਲੋਂ ਵੱਡੀ ਭਰਤੀ ਹੈ, ਇੱਕ ਵਾਰ ਦੇ ਵਿੱਚ ਸੱਤ ਹਜ਼ਾਰ ਵੈਕੈਂਸੀ ਦਿੱਤੀ ਹੈ ਸਪੈਸ਼ਲ ਟੀਚਰ ਦੀ, ਪਹਿਲੀ ਵਾਰ ਸੀ। ਆਪਣਾ ਪੰਜਾਬ ਕਿੱਥੇ ਹੈ ਸਰ? ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ ਵੀ ਹਰੀ ਕ੍ਰਾਂਤੀ ਨੂੰ ਭੁੱਲ ਕੇ ਲੋਕ ਸਿੱਖਿਆ ਕ੍ਰਾਂਤੀ ਦੀ ਗੱਲ ਕਰਨ। ਜੇ ਅਸੀਂ ਇਹ ਪੁਰਾਣੀ ਗੱਲ ਕਰੀਏ, ਚਲੋ ਮੈਂ ਤਾਂ ਚਲੋ ਫਿਰ ਵੀ ਠੀਕ ਹਾਂ, ਲੋ ਵਿਜ਼ਨ ਹੈ ਮੇਰਾ, ਤਾਂ ਬਾਕੀ ਜੋ ਬੱਚੇ ਹੈ blind ਹੈ, ਉਹ ਆਈਏਐਸ ਲੈਵਲ ਤੱਕ ਗਏ ਹੈ, ਤਾਂ ਉਹ ਤਦ ਹੀ ਜਾਣਗੇ ਜੇ ਸਰ ਉਹਨਾਂ ਕੋਲ ਐਜੂਕੇਸ਼ਨ ਹੋਊਗੀ। ਜਦ ਅਸੀਂ ਇਹ ਬੱਚਿਆਂ ਦੀ ਮੰਗ ਲੈ ਕੇ ਜਾਂਦੇ ਹਾਂ ਵੀ ਇਹ ਬੱਚਿਆਂ ਲਈ ਉਹਨਾਂ ਦੇ ਜੋ ਨਜ਼ਦੀਕ ਦਾ ਪਿੰਡ ਦਾ ਸਕੂਲ ਹੈ ਤਾਂ ਉੱਥੇ ਟੀਚਰ ਹੋਣਾ ਚਾਹੀਦਾ, ਨਾ ਕਿ ਇਹਨਾਂ ਨੂੰ ਆਪਣੇ ਘਰ ਤੋਂ ਵੱਡੇ ਸ਼ਹਿਰ ਦੇ ਵਿੱਚ ਜਾਣਾ ਪਵੇ।
ਅੱਛਾ, ਦਿੱਕਤ ਕੀ ਆਉਂਦੀ ਹੈ ਤੁਹਾਡੀ, ਜਿਵੇਂ ਲੋ ਲੋ ਵਿਜ਼ਿਬਿਲਟੀ ਹੈ, ਤੁਸੀਂ ਕਿਹੜੇ ਸਕੂਲਾਂ 'ਚ ਪੜ੍ਹੇ ਹੋਏ ਹੋ?
ਹਾਂਜੀ, ਮੈਂ ਹੀ ਨਾਰਮਲ 'ਚ ਹੀ ਪੜ੍ਹਿਆ।
ਤੁਸੀਂ ਨਾਰਮਲ 'ਚ ਪੜ੍ਹੇ ਹੋਏ ਹੋ।
ਹਾਂਜੀ, ਕਿਉਂਕਿ ਮੈਨੂੰ ਬਾਅਦ ਵਿੱਚ ਮੇਰੇ ਅੱਖ ਵਿੱਚ ਡੱਕਾ ਵੱਜਿਆ ਸੀ, ਉਹ ਤੋਂ ਬਾਅਦ ਮੇਰੀ ਵਿਜ਼ਨ ਗਈ ਹੈ। ਕਈ ਬੱਚਿਆਂ ਨੂੰ ਜਨਮ ਤੋਂ ਹੀ ਹੁੰਦੀ ਹੈ ਜੀ।
ਤੁਹਾਡੇ ਨਾਲ ਜਦੋਂ ਮੀਟਿੰਗ ਹੋਈ ਹੈ, ਤੁਸੀਂ ਸਵਾਲ ਕੀਤਾ ਸੀ ਕਿ ਕਿਸ ਗੱਲ ਤੇ ਵਿਚਾਰ ਕਰਨਾ ਜਾਂ ਕਿਹੜੀ ਗੱਲ ਸੋਚਣਾ ਚਾਹੁੰਦੀ ਹੈ?
ਅਸੀਂ ਉਸ ਟਾਈਮ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਦੇਖੋ ਜੀ, ਸੁਪਰੀਮ ਕੋਰਟ ਦੀ ਜੱਜਮੈਂਟ ਆ ਗਈ ਹੈ। ਉਸ ਟਾਈਮ ਜੀ ਚੌਦਾਂ ਮਹੀਨਿਆਂ ਦਾ ਸਮਾਂ ਹੋ ਗਿਆ ਸੀ ਜਦ ਅਸੀਂ ਮੀਟਿੰਗ ਕਰੀ ਸੀ ਆਰਟੀ ਐਕਟ ਦੇ ਸੋਧ ਤੋਂ ਬਾਅਦ। ਤਾਂ ਚੌਦਾਂ ਮਹੀਨਿਆਂ ਬਾਅਦ ਅਸੀਂ ਯੂਨੀਅਨ ਬਣਾ ਕੇ ਮੀਟਿੰਗ ਕਰੀ ਇਹਨਾਂ ਨਾਲ, ਤਾਂ ਇਹ ਕਹਿੰਦੇ ਹਾਂਜੀ ਤੁਸੀਂ ਤਿਆਰੀ ਕਰੋ, ਤੁਹਾਡੀ ਜਲਦ ਅਸੀਂ ਭਰਤੀ ਦੇ ਰਹੇ ਹਾਂ।
ਇਹ ਤੁਹਾਡੇ ਕੋਲ ਡਾਟਾ ਕਿਹੜਾ ਹੈ?
ਸਾਡੇ ਕੋਲ ਡਾਟਾ ਜੀ ਜਿਹਦੇ ਵਿੱਚ ਇਹਨਾਂ ਨੇ ਦੋ ਸਾਲ ਦਾ ਸਮਾਂ ਮੰਗਿਆ, ਆਰਟੀ ਐਕਟ ਹੈ। ਆ ਸਿਰਫ ਇੰਨੀਆਂ ਸਟੇਟਾਂ ਦੀ ਭਰਤੀ ਹੈ ਜੀ, ਪੰਜਾਬ ਜਾਂ ਇਹਦੇ ਨਾਲ ਦੋ ਤਿੰਨ ਹੋਰ ਸਟੇਟਾਂ ਹੋਣਗੀਆਂ ਜਿਹੜੀਆਂ ਇਸ ਟਾਈਮ ਨਹੀਂ ਭਰਤੀ ਕਰ ਰਹੀਆਂ। ਪਰ
ਕਿਹੜੀਆਂ ਕਿਹੜੀਆਂ ਸਟੇਟਾਂ ਹੋਣਗੀਆਂ ਇਹਦੇ ਵਿੱਚ, ਕਿਹੜੀਆਂ ਕਿਹੜੀਆਂ ਸਟੇਟਾਂ ਦੀ ਗੱਲ ਕਰ ਰਹੇ ਹੋ?
ਆਹ ਰਾਜਸਥਾਨ ਹੈ ਜੀ, ਇਹ ਅਠਾਰਾਂ ਤੋਂ ਭਰਤੀ ਕਰਦਾ ਆ ਰਿਹਾ। ਆਹ ਇਕੱਲੀ ਦਿੱਲੀ ਦੀ ਭਰਤੀ ਹੈ, ਇਸ ਟਾਈਮ ਮੇਰੇ ਹਿਸਾਬ ਨਾਲ ਅੱਠ ਤੋਂ ਨੌ ਭਰਤੀਆਂ ਆ ਚੁੱਕੀਆਂ ਜੀ। ਬਿਹਾਰ ਦੇ ਵਿੱਚ ਪਹਿਲੀ ਵਾਰ ਦੇ ਵਿੱਚ ਸੱਤ ਹਜ਼ਾਰ ਦੀ ਭਰਤੀ ਆਈ ਹੈ।
ਅੱਛਾ, ਇਹ ਤੁਹਾਡੀਆਂ ਇਹ ਪੰਜ ਡਿਮਾਂਡਸ ਤੇ ਤੁਸੀਂ ਯਾਨੀ ਸਰਕਾਰ ਨਾਲ ਇਸ ਵੇਲੇ ਲੜਾਈ ਲੜ ਰਹੇ ਹੋ।
ਇਹਦੇ ਵਿੱਚ ਸਾਡੀ ਮੇਨ ਮੰਗ ਤਾਂ ਉਹੀ ਹੈ ਜੀ, ਜਦ ਸਪੈਸ਼ਲ ਟੀਚਰ ਹੋਵੇਗਾ ਤਾਂ ਹੀ ਬੱਚੇ ਦਾ ਦਾਖਲਾ ਹੋ ਸਕਦਾ। ਹੁਣ ਮਾਂ-ਬਾਪ ਹੀ ਇਦਾਂ ਕਿੱਦਾਂ ਭੇਜ ਦੇਗਾ ਆਪਣਾ ਬੱਚਾ?
ਫਿਰ ਜੇਕਰ ਇਹ ਭਰਤੀ ਹੋ ਰਹੀ ਹੈ, ਦਿੱਲੀ 'ਚ ਭਰਤੀ ਹੋ ਰਹੀ ਹੈ, ਮਤਲਬ ਫਿਰ ਤੁਸੀਂ ਤੁਹਾਡੀ ਇਹ ਗੱਲ ਨਹੀਂ ਹੋਈ ਕਿ ਦਿੱਲੀ ਵੀ ਉਹੀ ਪ੍ਰਸ਼ਾਸਨ ਚੱਲ ਰਿਹਾ ਜੀ, ਉਹੀ ਪ੍ਰਸ਼ਾਸਨ ਪੰਜਾਬ 'ਚ ਚਲਾਉਣ ਦੀ ਗੱਲ ਸਰਕਾਰ ਕਰਦੀ ਹੈ?
ਹਾਂਜੀ ਹਾਂਜੀ। ਨਹੀਂ, ਅਸੀਂ ਪਹਿਲੀ ਮੀਟਿੰਗ ਦੇ ਉੱਤੇ ਹੀ ਇਹੀ ਗੱਲ ਕਹੀ ਵੀ ਅਸੀਂ ਤੁਹਾਨੂੰ ਜਿਸ ਦਿਨ ਤੁਹਾਡੀ ਸਰਕਾਰ ਆਈ ਹੈ, ਚਲੋ ਅਸੀਂ ਵੀ ਵੋਟਾਂ ਪਾਈਆਂ ਨੇ, ਵੀ ਅਸੀਂ ਤੁਹਾਨੂੰ ਇਹੀ ਸੋਚ ਕੇ ਪਾਈਆਂ ਨੇ ਵੀ ਚਲੋ ਜੇ ਦਿੱਲੀ ਦੇ ਵਿੱਚ ਲਾਗੂ ਹੋ ਸਕਦਾ ਚੌਦਾਂ ਤੋਂ ਲੈ ਕੇ, ਵੀ ਇੱਥੇ ਪੰਜਾਬ 'ਚ ਕਿਉਂ ਨਹੀਂ ਲਾਗੂ ਹੋ ਸਕਦਾ? ਤਦ ਤੱਕ ਤਾਂ ਸੋਧ ਵੀ ਹੋ ਗਈ ਸੀ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੀ। ਪੰਜਾਬ ਦੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਉਣੀ ਸੀ, ਜਾਣੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਉਸ ਵੇਲੇ ਇੱਕ ਵੱਡਾ ਵਾਅਦਾ ਇਹ ਸੀ ਕਿ ਪੰਜਾਬ ਦੇ ਵਿੱਚ ਸਿੱਖਿਆ ਤੇ ਸਿਹਤ ਇਹਨਾਂ ਦੋਵਾਂ ਤੇ ਵੱਡਾ ਕੰਮ ਕੀਤਾ ਜਾਏਗਾ। ਜਿਸ ਜਿਸ ਚੀਜ਼ ਦੀ ਜ਼ਰੂਰਤ ਹੈ, ਚਾਹੇ ਉਹ ਇਨਫਰਾਸਟ੍ਰਕਚਰ ਦੀ ਜ਼ਰੂਰਤ ਹੋਵੇ ਜਾਂ ਫਿਰ ਅਧਿਆਪਕਾਂ ਦੀ ਗਿਣਤੀ ਨੂੰ ਲੈ ਕੇ ਗੱਲ ਹੋਵੇ ਜਾਂ ਫਿਰ ਬੱਚਿਆਂ ਦੀਆਂ ਜੋ ਘਟ ਰਹੀਆਂ ਐਡਮਿਸ਼ਨ ਸੀਗੀਆਂ, ਦਾਖਲੇ ਸੀ, ਉਹ ਕਹਿੰਦੇ ਸੀ ਕਿ ਉਹਨਾਂ ਨੂੰ ਵਧਾਇਆ ਜਾਊਗਾ। ਹਾਲਾਂਕਿ ਪੰਜਾਬ ਸਰਕਾਰ ਇਸ ਗੱਲ ਦਾ ਦਾਅਵਾ ਕਰਦੀ ਹੈ ਕਿ ਇਹਨਾਂ ਢਾਈ ਸਾਲਾਂ ਦੇ ਵਿੱਚ ਬੱਚਿਆਂ ਦਾ ਦਾਖਲਾ ਵਧਿਆ ਔਰ ਇਨਫਰਾਸਟ੍ਰਕਚਰ ਨੂੰ ਪੂਰਿਆਂ ਕਰਨ ਵਾਸਤੇ ਕੰਮ ਕੀਤੇ ਜਾ ਰਹੇ ਨੇ, ਇਮਾਰਤਾਂ ਬਣਾਈਆਂ ਜਾ ਰਹੀਆਂ ਨੇ, ਕੰਡਮ ਇਮਾਰਤਾਂ ਬਣਾਈਆਂ ਜਾ ਰਹੀਆਂ ਨੇ। ਪਰ ਇਸ ਤੋਂ ਬਿਨਾਂ ਵੀ ਇੱਕ ਕੈਟਾਗਰੀ ਹੈ, ਇਸ ਤੋਂ ਬਿਨਾਂ ਕੈਟਾਗਰੀ ਹੈ ਸਪੈਸ਼ਲ ਚਾਈਲਡਸ, ਜਿਨ੍ਹਾਂ ਦੇ ਵਿੱਚ ਅਪੰਗ ਬੱਚੇ ਆਉਂਦੇ ਨੇ, ਅਪਾਹਜ ਬੱਚੇ ਆਉਂਦੇ ਨੇ। ਇੱਕੀ ਤਰ੍ਹਾਂ ਦੇ ਅਪਾਹਜ ਬੱਚੇ ਹੁੰਦੇ ਆ। ਉਹਦੇ ਵਿੱਚੋਂ ਮੇਨ ਮੇਨ ਦੀ ਜੇਕਰ ਗੱਲ ਕਰੀਏ ਤਾਂ ਬੱਚੇ ਬੋਲੇ ਹੋ ਸਕਦੇ ਆ, ਬੱਚੇ blind ਹੋ ਸਕਦੇ ਆ, ਜਾਣੀ ਅੰਨ੍ਹੇ ਹੋ ਸਕਦੇ ਆ, ਜਾਂ ਫਿਰ ਮੈਂਟਲੀ ਤੌਰ ਤੇ ਕਿਸੇ ਤਰ੍ਹਾਂ ਦੀ ਕੋਈ ਡਿਸਟਰਬੈਂਸ ਹੋ ਸਕਦੀ ਹੈ। ਕਈ ਤਰ੍ਹਾਂ ਦੀ ਜਿਹੜੀ ਆ ਉਹ ਡਿਸੇਬਿਲਿਟੀ ਹੁੰਦੀ ਆ। ਉਹ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਕੁਝ ਸਪੈਸ਼ਲ ਸਕੂਲ ਬਣੇ ਨੇ, ਪਰ ਬਹੁਤ ਜ਼ਿਆਦਾ ਬੱਚੇ ਨੇ ਜਿਹੜੇ ਉਹਨਾਂ ਸਕੂਲਾਂ ਵਿੱਚ ਪੜ੍ਹਨ ਵਾਸਤੇ ਆਪਣੇ ਘਰਾਂ ਤੋਂ ਕਈ ਕਈ ਕਿਲੋਮੀਟਰ ਦੂਰ ਜਾਂਦੇ ਆ, ਜਾਣੀ ਉਹ ਬੋਰਡਿੰਗ ਸਕੂਲ ਵਾਲੀ ਗੱਲ ਬਣ ਜਾਂਦੀ ਹੈ ਕਿ ਬੱਚਿਆਂ ਨੂੰ ਉੱਥੇ ਰਹਿਣਾ, ਸਮਾਜ ਦੇ ਵਿੱਚ ਵਿਚਰਿਆ ਨਹੀਂ ਜਾਂਦਾ, ਜਾਣੀ ਵੱਡੀ ਦਿੱਕਤ ਇਸ ਕੈਟਾਗਰੀ ਨੂੰ ਆਉਂਦੀ ਹੈ। ਹੁਣ ਕੁਝ ਅਧਿਆਪਕ ਜਿਹੜੇ ਨੇ ਉਹ ਇਹ ਮੰਗ ਕਰ ਰਹੇ ਆ ਕਿ ਅਸੀਂ ਇਹਨਾਂ ਬੱਚਿਆਂ ਦੇ ਲਈ ਇੱਕ ਬਹੁਤ ਚੰਗਾ ਵਾਤਾਵਰਨ ਦੇ ਸਕਦੇ ਹਾਂ, ਪਰ ਉਹ ਬੇਰੁਜ਼ਗਾਰ ਅਧਿਆਪਕ ਹੈ। ਉਹ ਕਹਿੰਦੇ ਕਿ ਇਹਨਾਂ ਬੱਚਿਆਂ ਦੇ ਲਈ ਪੜ੍ਹਾਉਣ ਵਾਸਤੇ ਸਾਡੇ ਕੋਲੇ ਤਜਰਬਾ ਹੈ, ਅਸੀਂ ਇਸ ਬਾਰੇ ਪੜ੍ਹਾਈ ਕੀਤੀ ਹੋਈ ਹੈ, ਪਰ ਸਰਕਾਰ ਸਾਡਾ ਲਾਹਾ ਨਹੀਂ ਲੈ ਰਹੀ, ਜਾਣੀ ਵੈਕੈਂਸੀਆਂ ਨਹੀਂ ਕੱਢ ਰਹੇ। ਜੇਕਰ ਵੈਕੈਂਸੀਆਂ ਕੱਢਣ ਤਾਂ ਸਕੂਲਾਂ ਦੇ ਵਿੱਚ ਜਿੱਥੇ ਜ਼ਰੂਰਤ ਹੈ, ਜਿੱਥੇ ਬੱਚੇ ਆਪਣੇ ਘਰਾਂ ਦੇ ਨੇੜਲੇ ਜਿਹੜੇ ਸਰਕਾਰੀ ਸਕੂਲ ਹੋਣਗੇ ਉਹਨਾਂ ਦੇ ਵਿੱਚ ਜਾ ਕੇ ਇਹ ਸਿੱਖਿਆ ਲੈ ਸਕਦੇ ਆ। ਤਾਂ ਉਹ ਜਿਹੜੇ ਬੇਰੁਜ਼ਗਾਰ ਅਧਿਆਪਕ ਹੈ ਮੇਰੇ ਨਾਲ ਨੇ। ਇਹ ਪੰਜਾਬ ਦੇ ਵਿੱਚ ਵੱਡੀ ਗਿਣਤੀ ਹੈ, ਜਾਣੀ ਪੂਰੇ ਦੇਸ਼ ਦੇ ਵਿੱਚ ਵੱਡੀ ਗਿਣਤੀ ਹੈ, ਇੱਥੋਂ ਤੱਕ ਕਿ ਸੁਪਰੀਮ ਕੋਰਟ ਦੇ ਵਿੱਚ ਇਸ ਬਾਬਤ ਕੇਸ ਵੀ ਜਿੱਤਿਆ ਜਾ ਚੁੱਕਿਆ। ਸਾਰਾ ਮਾਮਲਾ ਸਮਝਾਂਗੇ। ਵੀਰੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਨਾਮ ਕੀ ਹੈ ਵੀਰੇ ਤੁਹਾਡਾ?
ਮੇਰਾ ਅਮਨਦੀਪ ਸਿੰਘ ਹੈ ਜੀ, ਮਲੇਰਕੋਟਲੇ ਤੋਂ।
ਆਪਣੇ ਬਾਰੇ ਦੱਸੋ ਪਹਿਲਾਂ ਕੁਝ ਕਿ ਤੁਸੀਂ ਕੀ ਕਰ ਰਹੇ ਹੋ ਔਰ ਕਿਸ ਤਰ੍ਹਾਂ ਦੀ ਪੜ੍ਹਾਈ ਕੀਤੀ ਤੁਸੀਂ?
ਸਰ ਮੈਂ ਇਸ ਮੈਂ ਦੋ ਸਾਲ ਦਾ ਡਿਪਲੋਮਾ ਕੀਤਾ ਜੇਬੀਟੀ ਦੇ ਵਿੱਚ blind ਬੱਚਿਆਂ ਦੇ ਲਈ। ਤੇ ਸਰ ਅਸੀਂ ਸੈਂਟਰਾਂ ਵਿੱਚ ਜੌਬ ਕਰ ਰਹੇ ਹਾਂ, ਥੈਰੇਪੀ ਸੈਂਟਰਾਂ ਵਿੱਚ। ਤੇ ਸਾਡਾ ਸਰ ਮੁੱਦਾ ਹੈ, ਦੋ ਹਜ਼ਾਰ ਸੋਲਾਂ ਤੋਂ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਿਆ ਤੇ ਉਹ ਤੋਂ ਬਾਅਦ ਸਾਨੂੰ ਇੱਕੀ ਦੇ ਵਿੱਚ ਜੱਜਮੈਂਟ ਮਿਲੀ ਹੈ ਤੇ ਬਾਈ ਦੇ ਵਿੱਚ ਆਰਟੀ ਐਕਟ ਦੇ ਵਿੱਚ ਸੋਧ ਹੋਇਆ, ਰਾਈਟ ਟੂ ਐਜੂਕੇਸ਼ਨ ਦੇ ਵਿੱਚ ਸੋਧ ਹੋਇਆ ਵੀ ਇਹਨਾਂ ਬੱਚਿਆਂ ਲਈ ਇੱਕ ਦੇ ਉੱਤੇ ਇੱਕ ਟੀਚਰ ਹੋਣਾ ਚਾਹੀਦਾ, ਇੱਕ ਸਕੂਲ ਇੱਕ ਸਪੈਸ਼ਲ ਟੀਚਰ। ਉਹ ਹਰੇਕ ਲੈਵਲ ਤੇ ਉਹਨਾਂ ਨੇ ਕੀਤਾ ਹੈ ਵੀ ਲਾਜ਼ਮੀ ਹੋਣਾ ਚਾਹੀਦਾ। ਤੇ ਰੇਸ਼ੋ ਵੀ ਬਣਾਈ ਹੈ, ਤੁਹਾਡੇ ਕੋਲੇ ਦਸ ਤੋਂ ਜਾਂ ਪੰਦਰਾਂ ਤੋਂ ਇੱਕ ਬੱਚਾ ਵੱਧ ਹੈ ਤਾਂ ਤੁਹਾਡੇ ਕੋਲੇ ਦੂਜਾ ਟੀਚਰ ਹੋਣਾ ਚਾਹੀਦਾ।
ਜਾਣੀ ਪੰਦਰਾਂ ਪੰਦਰਾਂ ਬੱਚਿਆਂ ਪਿੱਛੇ ਇੱਕ ਟੀਚਰ ਹੋਣਾ ਲਾਜ਼ਮੀ ਹੈ।
ਹਾਂਜੀ ਹਾਂਜੀ
ਇਹ ਸੰਵਿਧਾਨ ਦੇ ਵਿੱਚ ਵੀ ਸੋਧ ਹੋਈ ਹੈ ਔਰ ਸੁਪਰੀਮ ਕੋਰਟ ਨੇ ਵੀ ਡਾਇਰੈਕਸ਼ਨ ਦਿੱਤੀ।
ਹਾਂਜੀ ਸਰ, ਇਸ ਦਾ ਇਹ ਪ੍ਰੂਫ ਹੈ ਵੀ ਆਰਟੀ ਐਕਟ ਦੇ ਵਿੱਚ ਸੋਧ ਹੋਈ ਹੈ ਤੇ ਲਿਖਤ ਹੈ, ਪਰ ਪੰਜਾਬ ਸਰਕਾਰ ਸ਼ਾਇਦ ਪਤਾ ਨਹੀਂ ਸੰਵਿਧਾਨ ਤੋਂ ਵੱਡੀ ਹੋ ਗਈ ਹੈ ਵੀ ਇਹ ਦੋ ਸਾਲ ਤਾਂ ਪਹਿਲਾਂ ਨੇ ਐਫੀਡੈਵਿਟ ਹੀ ਨਹੀਂ ਸਬਮਿਟ ਕਰਾਇਆ। ਜਦ ਇਹਨਾਂ ਨੇ ਐਫੀਡੈਵਿਟ ਸਬਮਿਟ ਕਰਾਇਆ ਤਾਂ ਇਹਨਾਂ ਨੇ ਦੋ ਸਾਲ ਦਾ ਹੋਰ ਸਮਾਂ ਮੰਗ ਲਿਆ। ਤਾਂ ਕੀ ਇਹ ਪਹਿਲਾਂ ਇਹਨਾਂ ਨੇ ਦੋ ਸਾਲ ਦਾ ਸਮਾਂ ਪਹਿਲਾਂ ਬਰਬਾਦ ਕਰਿਆ? ਚਲੋ ਅਸੀਂ ਪੁਰਾਣਾ ਸਮਾਂ ਨਹੀਂ ਗਿਣਦੇ, ਜਦ ਆਰਟੀ ਐਕਟ ਦੇ ਵਿੱਚ ਸੰਵਿਧਾਨ ਦੇ ਵਿੱਚ ਸੋਧ ਹੋਇਆ ਤਾਂ ਉਹ ਤੋਂ ਬਾਅਦ ਦਾ ਜੋ ਸਮਾਂ ਹੈ ਵੀ ਕੀ ਉਹਨਾਂ ਨੇ ਕਰਿਆ ਕੁਛ? ਨਹੀਂ ਸਰ, ਉਹਦੇ ਵਿੱਚ ਇਹਨਾਂ ਨੇ ਦੋ ਸਾਲ ਦਾ ਹੋਰ ਸਮਾਂ ਮੰਗ ਲਿਆ। ਕਿ ਇਹ ਦੋ ਸਾਲ ਦਾ ਜੋ ਭਰਪਾਈ ਹੈ ਉਹ ਕਰ ਸਕਦੀ ਹੈ ਸਰਕਾਰ? ਨਹੀਂ। ਉਹ ਤੇ ਅਸੀਂ ਜਦ ਸਿੱਖਿਆ ਮੰਤਰੀ ਨੂੰ ਮਿਲੇ, ਉਹ ਕਹਿੰਦੇ ਹਾਂਜੀ ਤੁਹਾਡਾ ਜਲਦੀ ਤੋਂ ਜਲਦੀ ਨਿਪਟਾਰਾ ਹੋਊਗਾ, ਤੁਹਾਡੀ ਵੈਕੈਂਸੀ ਆਊਗੀ, ਤੁਸੀਂ ਤਿਆਰੀ ਕਰੋ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਮਿਲਿਆ। ਅਸੀਂ ਮੈਡਮ ਸਾਡੀ ਸਤੰਬਰ ਦੇ ਵਿੱਚ ਹੋਈ ਹੈ।
ਇਹ ਕਦੋਂ ਦੀ ਗੱਲ ਹੈ, ਕਦੋਂ ਮੀਟਿੰਗ ਹੁੰਦੀ ਤੁਹਾਡੀ?
ਉਹ ਤੋਂ ਬਾਅਦ ਓ ਐਸ ਡੀ ਸਾਹਿਬ ਨੇ ਸਾਨੂੰ ਨਵੰਬਰ ਦੇ ਵਿੱਚ ਅਸੀਂ ਦੁਬਾਰਾ ਟਾਈਮ ਮੰਗਿਆ ਸੀ ਜਦ ਕੋਰਟ ਕੇਸ ਚੱਲ ਰਿਹਾ ਸੀ ਸਾਡਾ, ਤਾਂ ਇਹਨਾਂ ਨੇ ਦਸ ਦਸੰਬਰ ਨੂੰ ਇਹਨਾਂ ਨੇ ਐਫੀਡੈਵਿਟ ਵੀ ਸਬਮਿਟ ਕਰਾਇਆ ਜਿਹ 'ਚ ਦੋ ਸਾਲ ਦਾ ਹੋਰ ਸਮਾਂ ਮੰਗਿਆ ਵੀ ਅਸੀਂ ਵਿਚਾਰ ਕਰਨਾ ਚਾਹੁੰਦੇ ਹਾਂ ਇਸ ਚੀਜ਼ ਲਈ। ਪਰ ਵਿਚਾਰ ਸਰ ਕਿਸ ਚੀਜ਼ ਤੇ ਕਰਨਾ ਚਾਹੁੰਦੇ ਨੇ? ਜਦ ਸੰਵਿਧਾਨ ਦੇ ਵਿੱਚ ਲਿਖਿਆ ਜਾ ਚੁੱਕਿਆ ਹੈ, ਜਦ ਹਰ ਸਟੇਟ ਨੇ ਭਰਤੀ ਦਿੱਤੀ ਹੈ, ਇੱਥੋਂ ਤੱਕ ਕਿ ਬਿਹਾਰ ਵਰਗੀਆਂ ਸਟੇਟਾਂ ਨੇ ਭਰਤੀ ਦਿੱਤੀ ਹੈ ਤੇ ਅੱਜ ਤੱਕ ਦੀ ਸਾਰਿਆਂ ਨਾਲੋਂ ਵੱਡੀ ਭਰਤੀ ਹੈ, ਇੱਕ ਵਾਰ ਦੇ ਵਿੱਚ ਸੱਤ ਹਜ਼ਾਰ ਵੈਕੈਂਸੀ ਦਿੱਤੀ ਹੈ ਸਪੈਸ਼ਲ ਟੀਚਰ ਦੀ, ਪਹਿਲੀ ਵਾਰ ਸੀ। ਆਪਣਾ ਪੰਜਾਬ ਕਿੱਥੇ ਹੈ ਸਰ? ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ ਵੀ ਹਰੀ ਕ੍ਰਾਂਤੀ ਨੂੰ ਭੁੱਲ ਕੇ ਲੋਕ ਸਿੱਖਿਆ ਕ੍ਰਾਂਤੀ ਦੀ ਗੱਲ ਕਰਨਗੇ। ਕੀ ਇਹ ਬਸ ਇਕੱਲੇ ਆਮ ਬੱਚੇ ਹੀ ਇਹ ਸਿੱਖਿਆ ਕ੍ਰਾਂਤੀ ਵਿੱਚ ਆਉਣਗੇ? ਕੀ ਹੈਂਡੀਕੈਪ ਬੱਚੇ ਹੈ ਨਹੀਂ ਹੈ ਸਰ? ਅੱਜ ਅਸੀਂ ਜੇ ਪੁਰਾਣੀ ਗੱਲ ਕਰੀਏ, ਚਲੋ ਮੈਂ ਤਾਂ ਚਲੋ ਫਿਰ ਵੀ ਠੀਕ ਹਾਂ, ਲੋ ਵਿਜ਼ਨ ਹੈ ਮੇਰਾ, ਤਾਂ ਬਾਕੀ ਜੋ ਬੱਚੇ ਹੈ blind ਹੈ ਉਹ I S level ਤੱਕ ਗਏ ਹੈ, ਤਾਂ ਉਹ ਤਦ ਹੀ ਜਾਣਗੇ ਜੇ ਸਰ ਉਹਨਾਂ ਕੋਲ ਐਜੂਕੇਸ਼ਨ ਹੋਊਗੀ।
ਹਾਂ, ਇੱਕ ਮੌਕਾ ਹੋਊਗਾ ਉਹਨਾਂ ਕੋਲ।
ਹਾਂਜੀ, ਮੌਕੇ ਤੋਂ ਬਿਨਾਂ ਉਹ ਸ਼ਾਇਦ ਐਜੂਕੇਸ਼ਨ ਨਹੀਂ ਮਿਲ ਸਕਦੀ। ਤੇ ਪਿੱਛੇ ਸਰ ਪੰਜ ਦਸੰਬਰ ਨੂੰ ਦਿਆਂਤ ਆਪਣੀ ਡਿਸੇਬਿਲਿਟੀ ਡੇ ਮਨਾਇਆ ਗਿਆ, ਉਸ ਟਾਈਮ ਤੇ ਐਜੂਕੇਸ਼ਨ ਮਿਨਿਸਟਰ ਕਹਿੰਦੇ ਆ ਇਹ ਬੱਚਿਆਂ ਜਿੰਨੀਆਂ ਲੋੜਾਂ ਹੋਣਗੀਆਂ ਅਸੀਂ ਪੂਰੀਆਂ ਕਰਾਂਗੇ, ਸਾਡੇ ਕੋਲ ਪਹੁੰਚਾਓ। ਜਦ ਸਰ ਅਸੀਂ ਇਹਨਾਂ ਬੱਚਿਆਂ ਦੀ ਮੰਗ ਲੈ ਕੇ ਤੁਰਦੇ ਹਾਂ, ਰੋਜ਼ਗਾਰ ਸਾਡੇ ਲਈ ਬਾਅਦ ਵਿੱਚ ਹੈ ਸਰ। ਅਸੀਂ ਜਿਸ ਦਿਨ ਕੋਰਟ ਕੇਸ ਲੜਿਆ ਸੀ, ਸਾਡੇ ਜੋ ਵੀ ਅੱਗੇ ਪਟੀਸ਼ਨਰ ਸੀ ਰਜਨੀਸ਼ ਕੁਮਾਰ ਪਾਂਡੇ ਜੀ ਹੈ ਜਾਂ ਕ੍ਰਿਸ਼ਨ ਗੋਪਾਲ ਜੀ ਹੈ, ਇਹਨਾਂ ਜਾਂ ਕੇਸ ਲੜਿਆ ਤਾਂ ਬੱਚਿਆਂ ਲਈ ਲੜਿਆ। ਉਸ ਟਾਈਮ ਸਾਡਾ ਰੋਜ਼ਗਾਰ ਦਾ ਮੁੱਦਾ ਬਾਅਦ ਵਿੱਚ ਸੀ। ਤਾਂ ਉਹ ਇਹ ਕਹਿੰਦੇ ਆ ਸਾਨੂੰ ਇਹਨਾਂ ਬੱਚਿਆਂ ਦੀ ਮੰਗਾਂ ਜੋ ਵੀ ਹੋਣਗੀਆਂ, ਡਿਸੇਬਿਲਿਟੀ ਡੇ ਤੇ ਜਾਂਦੇ ਆ ਸਿੱਖਿਆ ਮੰਤਰੀ ਸੰਗਰੂਰ ਵਿਖੇ, ਤਾਂ ਉਦੋਂ ਕਹਿੰਦੇ ਆ ਵੀ ਹਾਂ ਇਹਨਾਂ ਦੀ ਮੰਗ ਜੋ ਵੀ ਹੋਏਗੀ ਅਸੀਂ ਪੂਰੀ ਕਰਾਂਗੇ। ਜਦ ਅਸੀਂ ਇਹ ਬੱਚਿਆਂ ਦੀ ਮੰਗ ਲੈ ਕੇ ਜਾਂਦੇ ਆ ਵੀ ਇਹ ਬੱਚਿਆਂ ਲਈ ਉਹਨਾਂ ਦੇ ਜੋ ਨਜ਼ਦੀਕ ਦਾ ਪਿੰਡ ਦਾ ਸਕੂਲ ਹੈ ਤਾਂ ਉੱਥੇ ਟੀਚਰ ਹੋਣਾ ਚਾਹੀਦਾ, ਨਾ ਕਿ ਇਹਨਾਂ ਨੂੰ ਆਪਣੇ ਘਰ ਤੋਂ ਵੱਡੇ ਸ਼ਹਿਰ ਦੇ ਵਿੱਚ ਜਾਣਾ ਪਵੇ। ਹੁਣ ਮੇਰਾ ਪਿੰਡ ਜੀ ਪਟਿਆਲੇ ਤੋਂ ਦੋ ਸੌ ਕਿਲੋਮੀਟਰ ਹੈ, ਕਿ ਮੇਰੇ ਪਿੰਡ ਦਾ ਬੱਚਾ ਉੱਥੇ ਪਹੁੰਚ ਕਰ ਸਕਦਾ? ਨਹੀਂ, ਉਹ ਬੱਚੇ ਲਈ ਬੋਰਡਿੰਗ ਹੈ, ਉਹ ਸਮਾਜ ਤੋਂ ਪਰੇ ਹੋ ਜਾਏਗਾ, ਉਹਦੇ ਮਾਂ-ਬਾਪ ਤੋਂ ਪਰੇ ਹੋ ਜਾਏਗਾ, ਉਹ ਬੱਚਾ ਨਹੀਂ ਰਹਿ ਸਕਦਾ। ਤਾਂ ਇਹਦੇ ਵਿੱਚ ਉਹ ਬੱਚਾ ਕਿਵੇਂ ਪ੍ਰਫੁੱਲਤ ਹੋ ਸਕਦਾ?
ਤਾਂ ਇੱਕ ਤਰੀਕੇ ਨਾਲ ਹੀ ਉਹ ਹਾਨੀ ਵੀ ਕਰ ਰਹੇ ਆ ਤੇ ਸਮਾਂ ਵੀ ਖਰਾਬ ਕਰ ਰਹੇ ਆ। ਬੱਚਿਆਂ ਇਹ ਕਹਿ ਰਹੇ ਆ ਸਾਡੇ ਕੋਲ ਛਿਆਲੀ ਹਜ਼ਾਰ ਬੱਚਾ ਹੈ, ਪਰ ਅਸਲ ਦੇ ਵਿੱਚ ਚੌਂਹਠ ਹਜ਼ਾਰ ਤੋਂ ਬੱਚਾ ਇਹਨਾਂ ਵੈਸੇ ਦਿਖਾਉਂਦੇ ਆ, ਨੋਨ ਡਿਸੇਬਿਲਿਟੀ ਗਿਣਦੇ ਆ ਕਿ ਬਾਕੀ ਡਿਸੇਬਿਲਿਟੀਆਂ ਦੇ ਬੱਚੇ ਨਹੀਂ ਹੈ। ਜੇ ਉਹ ਬੱਚੇ ਵੀ ਗਿਣ ਲੈਂਦੇ ਆ ਜਿਨ੍ਹਾਂ ਦੀ ਅਜੇ ਤੱਕ ਪਹੁੰਚ ਨਹੀਂ ਹੋਈ ਹੈ, ਉਹ ਬੱਚੇ ਦਾ ਲੱਖਾਂ ਵਿੱਚ ਚਲਾ ਜਾਏਗਾ ਡਾਟਾ ਜੀ। ਦੋ ਹਜ਼ਾਰ ਗਿਆਰਾਂ ਦਾ ਵੀ ਡਾਟਾ, ਉਹਦੇ ਵਿੱਚ ਛਿਆਨਵੇਂ ਹਜ਼ਾਰ ਤੋਂ ਵੱਧ ਬੱਚਾ ਹੈ। ਅੱਜ ਤਾਂ ਆਪਾਂ ਸਰ ਦੋ ਹਜ਼ਾਰ ਚੌਵੀ ਚ ਖੜੇ ਹਾਂ।
ਅੱਛਾ, ਦਿੱਕਤ ਕੀ ਆਉਂਦੀ ਹੈ ਤੁਹਾਡੀ, ਜਿਵੇਂ ਲੋ ਲੋ ਵਿਜ਼ਿਬਿਲਟੀ ਹੈ, ਤੁਸੀਂ ਕਿਹੜੇ ਸਕੂਲਾਂ 'ਚ ਪੜ੍ਹੇ ਹੋਏ ਹੋ?
ਹਾਂਜੀ, ਮੈਂ ਹੀ ਨਾਰਮਲ 'ਚ ਹੀ ਪੜ੍ਹਿਆ।
ਤੁਸੀਂ ਨਾਰਮਲ 'ਚ ਪੜ੍ਹੇ ਹੋਏ ਹੋ।
ਹਾਂਜੀ, ਕਿਉਂਕਿ ਮੈਨੂੰ ਬਾਅਦ ਵਿੱਚ ਮੇਰੇ ਅੱਖ ਵਿੱਚ ਡੱਕਾ ਵੱਜਿਆ ਸੀ, ਉਹ ਤੋਂ ਬਾਅਦ ਮੇਰੀ ਵਿਜ਼ਨ ਗਈ ਹੈ।
ਹੂੰ
ਕਈ ਬੱਚਿਆਂ ਨੂੰ ਜਨਮ ਤੋਂ ਹੀ ਹੁੰਦੀ ਹੈ ਜੀ, ਤਾਂ ਉਹ ਬੱਚੇ, ਦੇਖੋ ਮੇਰੀ ਤਾਂ ਜੀ ਵਿਜ਼ਨ ਹੈਗੀ ਆ ਕਾਫੀ, ਪਰ ਮੈਂ ਪੜ੍ਹ ਵੀ ਸਕਦਾ ਆਮ ਸਕੂਲ ਦੇ ਵਿੱਚ। ਮੈਨੂੰ ਚਲੋ ਕਾਫੀ ਦਿੱਕਤ ਆਉਂਦੀ ਸੀ, ਚਲੋ ਉਹਦਾ ਨਿਪਟਾਰਾ ਜਾਂ ਮੇਰੇ ਆਪਦੇ ਘਰ ਦੇ ਵਿੱਚ ਹੋ ਗਿਆ, ਚਲੋ ਮੇਰੇ ਸਹਿਯੋਗ ਕਰਦੇ ਸੀ। ਹੁਣ ਕਈ ਬੱਚੇ ਹੈ ਹੀਅਰਿੰਗ ਦੇ ਆ, ਮੈਂਟਲੀ ਬੱਚੇ ਹੈ, ਤਾਂ ਉਹਨਾਂ ਲਈ ਇੱਕ ਬੱਚ ਇੱਕ ਤਾਂ ਮਾਂ-ਬਾਪ ਲਈ ਐ ਹੁੰਦਾ ਜੀ ਮੇਰਾ ਕੱਲਾ ਕੱਲਾ ਬੱਚਾ ਜਾਂ ਜਿਵੇਂ ਵੀ ਹੈ, ਉਹ ਕਦੇ ਦੂਰ ਨਹੀਂ ਭੇਜਣਾ ਚਾਹੁੰਦੇ। ਉਹਨਾਂ ਨੂੰ ਡਰ ਹੁੰਦਾ ਵੀ ਮੇਰਾ ਬੱਚਾ ਕਿਵੇਂ ਰਹੇਗਾ ਦੂਰ। ਤੇ ਦੂਜੀ ਗੱਲ ਹੈ ਜੀ, ਉੱਥੇ ਉਹਨਾਂ ਨੂੰ ਡਰ ਰਹਿੰਦਾ ਵੀ ਦੂਜੇ ਬੱਚੇ ਜਾਂ ਮਤਲਬ ਦੂਜੀ ਜਗ੍ਹਾ ਤੇ ਭੇਜਦੇ ਆ ਕਿ ਟੀਚਰ ਉਹਨੂੰ ਰੱਖਣਗੇ। ਹੁਣ ਇਦਾਂ ਹੀ ਮੈਂ ਆਪਣੇ ਪਿੰਡ ਦੀ ਗੱਲ ਦੱਸਾਂ ਤਾਂ ਮੇਰੇ ਪਿੰਡ ਦੇ ਵਿੱਚ ਜੋ ਬੱਚੇ ਹੈ, ਪੰਦਰਾਂ ਬੱਚੇ ਹੈ, ਉਹਨਾਂ ਵਿੱਚ ਵੀ ਆਪਣੇ ਹੀਅਰਿੰਗ ਦੇ ਬੱਚੇ ਹੈ, ਮੈਂਟਲੀ ਰਿਟਾਰਡੇਸ਼ਨ ਵੀ ਬੱਚੇ ਹੈ ਤੇ ਵਿਜ਼ੂਅਲ ਵੀ ਬੱਚੇ ਹੈ। ਉਹ ਪੰਦਰਾਂ ਵਿੱਚੋਂ ਹੀ ਲਗਭਗ ਚੌਦਾਂ ਜਾਂ ਤੇਰਾਂ ਬੱਚਿਆਂ ਦੇ ਨਾਮ ਦਰਜ ਹੋਣਗੇ ਸਕੂਲ ਦੇ ਵਿੱਚ, ਪਰ ਉਹ ਸਕੂਲ 'ਚ ਨਹੀਂ ਜਾਂਦੇ।
ਹੂੰ
ਦੇਖੋ ਉੱਥੇ ਆਪਾਂ ਹੀ ਕਸੂਰ ਚਲੋ ਜਨਰਲ ਟੀਚਰ ਦਾ, ਹਾਂਜੀ, ਉੱਥੇ ਇਹ ਹੈ ਜੀ, ਦੇਖੋ ਬੱਚਾ ਉਹ ਤਾਂ ਰੱਖਣ, ਜਨਰਲ ਟੀਚਰ ਹੈ ਜੀ ਇਕੱਲਾ, ਜਨਰਲ ਟੀਚਰ ਦੇ ਉੱਪਰ ਹੁੰਦਾ ਤੀਹ ਬੱਚੇ, ਉਹ ਬੱਚੇ ਨੂੰ ਕਿਵੇਂ ਸੰਭਾਲਣਗੇ?
ਯਾਨੀ ਐਡਮਿਸ਼ਨ ਦੇ ਵਿੱਚ ਨਾਮ ਦਾਖਲ ਕਰ ਲਿਆ।
ਜੋ ਇਹਨਾਂ ਕੋਲ ਪਹਿਲਾਂ ਟੀਚਰ ਹੈ ਜੀ, ਉਹਨਾਂ ਦੇ ਉੱਤੇ ਹੁੰਦੇ ਪੰਜਾਹ ਪੰਜਾਹ ਸਕੂਲ ਜੀ, ਉਹ ਜਾ ਨਹੀਂ ਸਕਦੇ। ਤਾਂ ਇਹ ਨਵੀਂ ਭਰਤੀ ਜੋ ਸੁਪਰੀਮ ਕੋਰਟ ਕਹਿੰਦੀ ਹੈ ਵੀ ਤੁਸੀਂ ਨਵੀਂ ਭਰਤੀ ਕਰੋ, ਉਸ ਤੇ ਕਹਿੰਦੇ ਅਸੀਂ ਕਹਾ ਜੀ ਨਹੀਂ, ਦੋ ਸਾਲ ਦਾ ਹੋਰ ਵਿਚਾਰ ਕਰਨਾ ਜੀ।
ਤੁਹਾਡੇ ਨਾਲ ਜਦੋਂ ਮੀਟਿੰਗ ਹੋਈ ਹੈ, ਤੁਸੀਂ ਸਵਾਲ ਕੀਤਾ ਸੀ ਕਿ ਕਿਸ ਗੱਲ ਤੇ ਵਿਚਾਰ ਕਰਨਾ ਜਾਂ ਕਿਹੜੀ ਗੱਲ ਸੋਚਣਾ ਚਾਹੁੰਦੀ ਹੈ ਸਰਕਾਰ?
ਨਹੀਂ, ਉਹ ਐਫੀਡੇਵਿਟ ਤੋਂ ਪਹਿਲਾਂ ਦੀ ਸਾਡੀ ਮੀਟਿੰਗ ਹੋਈ ਸੀ ਉਸ ਟਾਈਮ ਤਾਂ ਹਾਂਜੀ, ਉਹਨਾਂ ਨੇ ਬਾਅਦ ਵਿੱਚ ਐਫੀਡੇਵਿਟ ਦਾਇਰ ਕੀਤਾ।
ਇਹ ਉਸ ਤੋਂ ਬਾਅਦ ਐਫੀਡੇਵਿਟ ਦਾਇਰ ਕੀਤਾ ਗਿਆ।
ਅਸੀਂ ਉਸ ਟਾਈਮ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਦੇਖੋ ਜੀ, ਸੁਪਰੀਮ ਕੋਰਟ ਦੀ ਜੱਜਮੈਂਟ ਆ ਗਈ ਹੈ। ਉਸ ਟਾਈਮ ਜੀ ਚੌਦਾਂ ਮਹੀਨਿਆਂ ਦਾ ਸਮਾਂ ਹੋ ਗਿਆ ਸੀ ਜਦ ਅਸੀਂ ਮੀਟਿੰਗ ਕਰੀ ਸੀ ਆਰਟੀ ਐਕਟ ਦੇ ਸ਼ੋਧ ਤੋਂ ਬਾਅਦ। ਤਾਂ ਚੌਦਾਂ ਮਹੀਨਿਆਂ ਬਾਅਦ ਜਦ ਅਸੀਂ ਯੂਨੀਅਨ ਬਣਾ ਕੇ ਮੀਟਿੰਗ ਕਰੀ ਇਹਨਾਂ ਨਾਲ, ਤਾਂ ਇਹ ਕਹਿੰਦੇ ਹਾਂਜੀ ਤੁਸੀਂ ਤਿਆਰੀ ਕਰੋ, ਤੁਹਾਡੀ ਜਲਦ ਅਸੀਂ ਭਰਤੀ ਦੇ ਰਹੇ ਹਾਂ। ਕਿਉਂਕਿ ਉਸ ਉਸ ਤੋਂ ਪਹਿਲਾਂ ਹੀ ਸਾਡੀ ਮੀਟਿੰਗ ਤੋਂ ਉਸੇ ਦਿਨ ਹੀ ਪਹਿਲਾਂ ਇਹਨਾਂ ਦੀ ਐਜੂਕੇਸ਼ਨ ਜੋ ਸੈਕਟਰੀ ਹੈ ਤੇ ਮਤਲਬ ਜਿੰਨਾ ਵੀ ਵਿਭਾਗ ਹੈ ਡਿਸੇਬਿਲਿਟੀ ਦੇ ਜਾਂ ਹੈੱਡ ਹੈ, ਉਹਨਾਂ ਨੇ ਉਸ ਦਿਨ ਮੀਟਿੰਗ ਕਰੀ ਹੈ ਜੀ।
ਇਹ ਇਹ ਤੁਹਾਡੇ ਕੋਲ ਡਾਟਾ ਕਿਹੜਾ ਹੈ?
ਸਾਡੇ ਕੋਲ ਡਾਟਾ ਜੀ ਜਿਹਦੇ ਵਿੱਚ ਇਹਨਾਂ ਨੇ ਦੋ ਸਾਲ ਦਾ ਸਮਾਂ ਮੰਗਿਆ, ਆਰਟੀ ਐਕਟ ਹੈ ਆ, ਸਿਰਫ ਇੰਨੀਆਂ ਸਟੇਟਾਂ ਦੀ ਭਰਤੀ ਹੈ ਜੀ।
ਹੂੰ
ਪੰਜਾਬ ਜਾਂ ਇਹਦੇ ਨਾਲ ਦੋ ਤਿੰਨ ਹੋਰ ਸਟੇਟਾਂ ਹੋਣਗੀਆਂ ਜਿਹੜੀਆਂ ਇਸ ਟਾਈਮ ਨਹੀਂ ਭਰਤੀ ਕਰ ਰਹੀਆਂ, ਪਰ ਜਿਸ ਹਿਸਾਬ ਨਾਲ ਪੰਜਾਬ ਸਰਕਾਰ ਕਹਿੰਦੀ ਅਸੀਂ ਸਿੱਖਿਆ ਕ੍ਰਾਂਤੀ ਨੰਬਰ ਵਨ ਹੈ, ਪਰ ਉਹ ਕਿਤੇ ਨਜ਼ਰ ਨਹੀਂ ਆਉਂਦਾ ਜੀ।
ਇਹ ਕਿਹੜੀਆਂ ਕਿਹੜੀਆਂ ਸਟੇਟਾਂ ਹੋਣਗੀਆਂ ਇਹਦੇ ਵਿੱਚ, ਕਿਹੜੀਆਂ ਕਿਹੜੀਆਂ ਸਟੇਟਾਂ ਦੀ ਗੱਲ ਕਰ ਰਹੇ ਹੋ?
ਆਹ ਰਾਜਸਥਾਨ ਹੈ ਜੀ, ਇਹ ਅਠਾਰਾਂ ਤੋਂ ਭਰਤੀ ਕਰਦਾ ਆ ਰਿਹਾ। ਆਹ ਕੱਲੀ ਦਿੱਲੀ ਦੀ ਭਰਤੀ ਹੈ, ਇਸ ਟਾਈਮ ਮੇਰੇ ਹਿਸਾਬ ਨਾਲ ਅੱਠ ਤੋਂ ਨੌ ਭਰਤੀਆਂ ਆ ਚੁੱਕੀਆਂ ਜੀ। ਬਿਹਾਰ ਦੇ ਵਿੱਚ ਪਹਿਲੀ ਵਾਰ ਦੇ ਵਿੱਚ ਸੱਤ ਹਜ਼ਾਰ ਦੀ ਭਰਤੀ ਆਈ ਹੈ।
ਹੂੰ ਇਹ ਤੁਹਾਡੀ ਜਥੇਬੰਦੀ ਦਾ ਨਾਮ ਹੈ?
ਹਾਂਜੀ।
ਬੇਰੁਜ਼ਗਾਰ ਵਿਸ਼ੇਸ਼ ਸਿੱਖਿਆ ਅਧਿਆਪਕ ਯੂਨੀਅਨ। ਔਰ ਤੁਸੀਂ ਯੂਨੀਅਨ ਦੇ ਅੰਡਰ ਕੰਮ ਕਰ ਰਹੇ ਹੋ, ਪਰ ਹਾਲੇ ਤੱਕ ਯਾਨੀ ਸਰਕਾਰ ਨੇ ਨਹੀਂ ਕੋਈ ਇਹ ਇਹਨਾਂ ਦਾ, ਇਹ ਤੁਹਾਡਾ ਡਿਮਾਂਡ ਲੈਟਰ ਹੈ?
ਹਾਂਜੀ ਹਾਂਜੀ।
ਇੱਕ ਸਕੂਲ ਇੱਕ ਵਿਸ਼ੇਸ਼ ਅਧਿਆਪਕ, ਵਿਸ਼ੇਸ਼ ਸਿੱਖਿਆ ਅਧਿਆਪਕਾਂ ਦੀ ਸਕੂਲਾਂ ਵਿੱਚ ਭਰਤੀ ਜਲਦੀ ਤੋਂ ਜਲਦੀ ਕਰੀ ਜਾਵੇ। ਆਰ ਟੀ ਈ ਐਕਟ, ਜਿਸ ਵਿੱਚ ਦੋ ਹਜ਼ਾਰ ਬਾਈ ਵਿੱਚ ਸੰਬੋਧਨ ਕੀਤਾ ਗਿਆ ਹੈ, ਜਿਸ ਅਨੁਸਾਰ ਅਧਿਆਪਕ ਵਿਦਿਆਰਥੀਆਂ ਵਿਦਿਆਰਥੀ ਅਨੁਪਾਤ ਨਿਰਧਾਰਤ ਕੀਤਾ, ਇਸ ਨੂੰ ਲਾਗੂ ਕਰੋ। ਭਰਤੀ ਸਮੇਂ ਆਰ ਸੀ ਆਈ ਦੁਆਰਾ ਨਿਰਧਾਰਤ ਐਜੂਕੇਸ਼ਨਲ ਕੁਆਲੀਫਿਕੇਸ਼ਨ ਦਾ ਧਿਆਨ ਰੱਖਿਆ ਜਾਵੇ। ਦਿਵਿਆਂਗ ਬੱਚਿਆਂ ਦੇ ਦਾਖਲਾ ਸੰਬੰਧੀ ਨਿਰਦੇਸ਼ ਜਾਰੀ ਕੀਤੇ ਜਾਣ, ਜੋ ਅੱਜ ਦੇ ਸਮੇਂ ਵਿੱਚ ਵੀ ਸਕੂਲ ਵਿੱਚ ਪਹੁੰਚ ਨਹੀਂ ਸਕੇ। ਅੱਛਾ, ਇਹ ਤੁਹਾਡੀਆਂ ਇਹ ਪੰਜ ਡਿਮਾਂਡਸ ਤੇ ਤੁਸੀਂ ਜਾਣੀ ਸਰਕਾਰ ਨਾਲ ਇਸ ਵੇਲੇ ਲੜਾਈ ਲੜ ਰਹੇ ਹੋ?
ਹਾਂਜੀ, ਪਰ ਇਹਦੇ ਵਿੱਚ ਸਾਡੀ ਮੇਨ ਮੰਗ ਤਾਂ ਉਹੀ ਹੈ ਜੀ, ਜਦ ਸਪੈਸ਼ਲ ਟੀਚਰ ਹੋਵੇਗਾ ਤਾਂ ਹੀ ਬੱਚੇ ਦਾ ਦਾਖਲਾ ਹੋ ਸਕਦਾ। ਹੁਣ ਮਾਂ-ਬਾਪ ਹੀ ਇਦਾਂ ਕਿੱਦਾਂ ਭੇਜ ਦੇਗਾ ਆਪਣਾ ਬੱਚਾ? ਉਹਨਾਂ ਨੂੰ ਇਹ ਵੀ ਹੈ, ਦੇਖੋ ਚਲੋ ਠੀਕ ਹੈ ਜੀ, ਉੱਥੇ ਭੇਜ ਦਿੱਤਾ ਬੱਚੇ ਨੂੰ, ਪਰ ਉਹਨੂੰ ਜਦ ਕੋਈ ਪੜ੍ਹਾਉਣ ਵਾਲਾ ਹੀ ਨਹੀਂ ਹੋਵੇਗਾ, ਬੱਚਾ ਉੱਥੇ ਬੈਠਾ ਰਹੇਗਾ। ਹੁਣ ਹੀਅਰਿੰਗ ਦਾ ਬੱਚਾ ਜਾਂ ਮੈਂਟਲੀ ਰਿਟਾਰਡੇਸ਼ਨ ਬੱਚਾ ਹੈ, ਉਹ ਜਨਰਲ ਅਧਿਆਪਕ ਜਾਂ ਕੋਈ ਹੋਰ ਅਧਿਆਪਕ ਹੈ, ਉਹ ਆਪਣੇ ਤੀਹ ਬੱਚਿਆਂ ਤੋਂ ਹਟਾ ਕੇ ਇੱਕ ਬੱਚੇ ਦੇ ਵਿਸ਼ੇਸ਼ ਧਿਆਨ ਕਿਵੇਂ ਦੇ ਸਕਦਾ ਹੈ? ਤਾਂ ਉਹਦੇ ਲਈ ਸਪੈਸ਼ਲ ਟੀਚਰ ਦੀ ਜ਼ਰੂਰਤ ਹੈ। ਅਸੀਂ ਮੈਡਮ ਬਲਜੀਤ ਕੌਰ ਜਾਂ ਡਿਸੇਬਿਲਿਟੀ ਡਾਇਰੈਕਟਰ ਹੈ ਜੀ, ਉਹਨਾਂ ਨਾਲ ਵੀ ਮੀਟਿੰਗ ਕੀਤੀ, ਪਰ ਸਾਨੂੰ ਅਜੇ ਤੱਕ ਕੋਈ ਸਿੱਟਾ ਨਹੀਂ ਮਿਲਿਆ ਜੀ ਉਸ ਮੀਟਿੰਗ ਦਾ। ਸਾਨੂੰ ਅਸੀਂ ਦੁਬਾਰਾ ਉਹਨਾਂ ਨਾਲ ਅਸੀਂ ਸੰਪਰਕ ਕੀਤਾ ਤਾਂ ਉਹ ਸਾਨੂੰ ਕਹਿੰਦੇ ਇੱਕ ਵਾਰ ਸਾਨੂੰ ਮੀਟਿੰਗ ਤਾਂ ਦੇ ਦਿੱਤੀ ਹੈ, ਦੁਬਾਰਾ ਕੀ ਕਰਨੀ ਹੈ? ਦੇਖੋ, ਉਹ ਸਿੱਧੇ ਸਾਫ਼ ਹੀ ਸਾਨੂੰ ਇਨਕਾਰ ਕਰ ਰਿਹਾ ਵੀ ਸਾਡਾ ਤੁਹਾਡੇ ਨਾਲ ਕੋਈ ਨਾਤਾ ਨਹੀਂ, ਜਦ ਕਿ ਉਹਨਾਂ ਦੇ ਅੰਡਰ ਹੀ ਸਾਰਾ ਕੁਝ ਡਿਸੇਬਿਲਿਟੀ।
ਦਿੱਲੀ ਦੇ ਵਿੱਚ ਜੇਕਰ ਇਹ ਭਰਤੀ ਹੋ ਰਹੀ ਹੈ, ਦਿੱਲੀ 'ਚ ਭਰਤੀ ਹੋ ਰਹੀ ਹੈ, ਮਤਲਬ ਫਿਰ ਤੁਸੀਂ ਤੁਹਾਡੀ ਇਹ ਗੱਲ ਨਹੀਂ ਹੋਈ ਕਿ ਦਿੱਲੀ ਵੀ ਉਹੀ ਪ੍ਰਸ਼ਾਸਨ ਚੱਲ ਰਿਹਾ ਜੀ, ਉਹੀ ਪ੍ਰਸ਼ਾਸਨ ਪੰਜਾਬ 'ਚ ਚਲਾਉਣ ਦੀ ਗੱਲ ਪੰਜਾਬ
ਹਾਂਜੀ। ਹਾਂਜੀ, ਨਹੀਂ, ਅਸੀਂ ਪਹਿਲੀ ਮੀਟਿੰਗ ਦੇ ਉੱਤੇ ਹੀ ਇਹੀ ਗੱਲ ਕਹੀ ਵੀ ਅਸੀਂ ਤੁਹਾਨੂੰ ਜਿਸ ਦਿਨ ਤੁਹਾਡੀ ਸਰਕਾਰ ਆਈ ਹੈ, ਚਲੋ ਅਸੀਂ ਵੀ ਵੋਟਾਂ ਪਾਈਆਂ ਨੇ, ਵੀ ਅਸੀਂ ਤੁਹਾਨੂੰ ਇਹੀ ਸੋਚ ਕੇ ਪਾਈਆਂ ਨੇ ਵੀ ਚਲੋ ਜੇ ਦਿੱਲੀ ਦੇ ਵਿੱਚ ਲਾਗੂ ਹੋ ਸਕਦਾ ਚੌਦਾਂ ਤੋਂ ਲੈ ਕੇ, ਵੀ ਇੱਥੇ ਪੰਜਾਬ 'ਚ ਕਿਉਂ ਨਹੀਂ ਲਾਗੂ ਹੋ ਸਕਦਾ? ਤਦ ਤੱਕ ਤਾਂ ਸੋਧ ਵੀ ਹੋ ਗਈ ਸੀ, ਤਦ ਤੱਕ ਸਾਨੂੰ ਇੱਕ ਇੱਕੀ ਦੇ ਵਿੱਚ ਜੱਜਮੈਂਟ ਮਿਲ ਗਈ ਸੀ, ਸੋਧ ਚਲੋ ਬਾਈ ਦੇ ਵਿੱਚ ਹੋਈ ਹੈ, ਪਰ ਸਾਨੂੰ ਤਾਂ ਅਸੀਂ ਇਹ ਪਹਿਲੀ ਗੱਲ ਇਹੀ ਰੱਖੀ। ਕਹਿੰਦੇ ਹਾਂਜੀ ਹਾਂਜੀ ਤੁਹਾਡੇ ਨਾਲ ਸਹਿਮਤ ਹਾਂ, ਪਰ ਤੁਹਾਨੂੰ ਜਲਦ ਨੋਟੀਫਿਕੇਸ਼ਨ ਦਵਾਂਗੇ, ਤੁਸੀਂ ਤਿਆਰੀ ਕਰੋ ਬਸ ਜਾ ਕੇ।
ਉਸ ਤੋਂ ਬਾਅਦ ਸਰਕਾਰ ਨੇ ਜਾਣੀ ਸਤੰਬਰ ਤੋਂ ਬਾਅਦ ਗੱਲ ਨਹੀਂ ਸੁਣੀ?
ਬਾਅਦ ਦੇ ਵਿੱਚ ਹੀ ਓਐਸਡੀ ਸਾਹਿਬ ਨਾਲ ਗੱਲ ਕਰਦੇ ਰਹੇ। ਪਹਿਲਾਂ ਤਾਂ ਸਾਡਾ ਫੋਨ ਚੱਕਦੇ ਰਹੇ ਜੀ, ਪਹਿਲਾਂ ਗੱਲਬਾਤ ਹੁੰਦੀ ਰਹੀ, ਹਾਂਜੀ ਤੁਹਾਡਾ ਜਲਦ ਮਸਲਾ ਹੱਲ ਹੋਵੇਗਾ ਤੇ ਤੁਹਾਨੂੰ ਮੀਟਿੰਗ ਦਾ ਸਮਾਂ ਦਿੰਨੇ ਆ, ਤੇ ਉਹ ਤੋਂ ਬਾਅਦ ਉਹਨਾਂ ਨੇ ਫੋਨ ਚੱਕਣਾ ਬੰਦ ਕਰਤਾ ਜੀ। ਫਿਰ ਅਸੀਂ ਬਲਜੀਤ ਮੈਡਮ ਜੀ ਕੋਲ ਗਏ, ਫਿਰ ਇਹਨਾਂ ਦੇ ਨਾਲ ਉਸ ਉਸ ਦਿਨ ਡਿਸੇਬਿਲਿਟੀ ਡਾਇਰੈਕਟਰ ਵੀ ਬੈਠੇ ਆ, ਜਿਨ੍ਹਾਂ ਦੇ ਅੰਡਰ ਸਾਰਾ ਆਉਂਦਾ ਹੈ, ਤੇ ਉਹਨਾਂ ਨੇ ਸਾਡੀ ਗੱਲਬਾਤ ਸੁਣੀ। ਉਹਨਾਂ ਨੇ ਇਹ ਗੱਲ ਤੇ ਵੀ ਹਾਂਜੀ ਸਹਿਮਤੀ ਭਰੀ, ਅਸੀਂ ਦੋ ਸਾਲ ਦਾ ਸਮਾਂ ਮੰਗਿਆ, ਫਿਰ ਐਫੀਡੇਵਿਟ ਵੀ ਸਾਨੂੰ ਮਿਲਿਆ, ਤੇ ਅਸੀਂ ਇਹਨਾਂ ਨੂੰ ਇਹੀ ਪੁੱਛਿਆ ਵੀ ਦੋ ਸਾਲ ਦੇ ਵਿੱਚ ਬੱਚਾ ਕਿੱਥੇ ਜਾਵੇਗਾ?
ਜਾਣੀ ਢਾਈ ਸਾਲ ਤਾਂ ਲੰਘ ਗਏ,
ਢਾਈ ਸਾਲ ਲੰਘ ਗਏ, ਉਹ ਤੋਂ ਬਾਅਦ ਵੋਟਾਂ ਆ ਜਾਣੀਆਂ ਨੇ, ਹਾਂਜੀ,
ਦੋ ਸਾਲ ਹੋਰ ਲੰਘ ਜਾਣੇ ਆ। ਇਹ ਸਰਕਾਰ ਤਾਂ ਗਈ ਫਿਰ।
ਉਹੀ ਗੱਲ ਪੁੱਛਦੇ ਹਾਂ ਜੀ, ਉਹ ਬੱਚੇ ਲਈ ਜ਼ਿੰਮੇਵਾਰ ਕੌਣ ਹੋਵੇਗਾ ਜੋ ਤੁਸੀਂ ਇੰਨਾ ਸਮਾਂ ਖਰਾਬ ਕਰ ਰਹੇ ਹੋ? ਪਹਿਲਾਂ ਤੁਸੀਂ ਪੰਦਰਾਂ ਮਹੀਨੇ ਤਾਂ ਐਫੀਡੇਵਿਟ ਹੀ ਨਹੀਂ ਸਬਮਿਟ ਕਰਾਇਆ, ਲਾਸਟ ਵਿੱਚ ਇਹ ਐਫੀਡੇਵਿਟ ਸਬਮਿਟ ਕਰਾਉਂਦੇ ਆ ਵੀ ਸਾਨੂੰ ਤਲਬ ਨਾ ਕੀਤਾ ਜਾਵੇ ਸਾਡੇ ਸਚਿਵ ਨੂੰ। ਉੱਥੇ ਅੱਠ ਸਟੇਟਾਂ ਤਲਬ ਕੀਤੀਆਂ ਗਈਆਂ ਜਿਨ੍ਹਾਂ ਤੋਂ ਐਫੀਡੇਵਿਟ ਸਬਮਿਟ ਨਹੀਂ ਹੋਇਆ ਸਮੇਂ ਤੇ। ਇਹਨਾਂ ਨੇ ਲਾਸਟ ਤਰੀਕ ਤੇ ਹੀ ਸਬਮਿਟ ਕਰਾਇਆ ਵੀ ਸਾਡੇ ਬੰਦਿਆਂ ਨੂੰ ਉੱਥੇ ਬੁਲਾਇਆ ਨਾ ਜਾਵੇ, ਵੀ ਸਾਨੂੰ ਜਵਾਬ ਦੇਣਾ ਪਵੇਗਾ ਅਸੀਂ ਇਹ ਕਿਉਂ ਨਹੀਂ ਭਰਤੀ ਕਰੀ ਅੱਜ ਤੱਕ। ਇਹਨਾਂ ਨੇ ਇੱਥੇ ਲਿਖ ਕੇ ਦਿੱਤਾ ਸਾਨੂੰ ਦੋ ਸਾਲ ਦਾ ਸਮਾਂ ਚਾਹੀਦਾ ਭਰਤੀ ਦੇ ਲਈ, ਪਰ ਦੋ ਸਾਲ ਦੇ ਵਿੱਚ ਜ਼ਿੰਮੇਵਾਰ ਕੌਣ ਹੋਵੇਗਾ? ਨਾ ਤਾਂ ਇਹਨਾਂ ਨੇ ਅਜੇ ਤੱਕ ਕੋਈ ਭਰਤੀ ਪ੍ਰੋਸੈਸ ਪੂਰਾ ਕਰਿਆ ਵੀ ਅਸੀਂ ਸਟਾਰਟ ਕਰ ਰਹੇ ਹਾਂ ਜੀ, ਦੋ ਸਾਲ ਦੇ ਵਿੱਚ ਪੂਰਾ ਹੋ ਜਾਊਗਾ, ਉਹਦਾ ਹੋ ਹੀ ਨਹੀਂ ਰਿਹਾ।
ਸੋਚਣ ਲਈ ਦੋ ਸਾਲ ਮੰਗਿਆ।
ਹਾਂਜੀ, ਉਹ ਦੋ ਸਾਲ ਲਿਖਤਾ ਜੀ, ਉੱਥੇ ਨਾ ਤਾਂ ਹਜੇ ਕੋਈ ਪ੍ਰੋਸੈਸ ਚੱਲਿਆ। ਅਸੀਂ ਡਿਪਾਰਟਮੈਂਟ ਤੋਂ ਪੁੱਛਦੇ ਹਾਂ, ਉਹ ਕਹਿੰਦੇ ਕੋਈ ਹੈ ਨਹੀਂ ਹੈ। ਆਰਟੀ ਅਸੀਂ ਆਰਟੀਆਈ ਲਾਉਂਦੇ ਹਾਂ ਜੀ ਡਿਪਾਰਟਮੈਂਟ ਨੂੰ। ਅਸੀਂ ਸਿੱਖਿਆ ਵਿਭਾਗ ਦੇ ਵਿੱਚ ਆਰਟੀਆਈ ਲਾਈ ਤੇ ਆਪਣੀ ਡਿਸੇਬਿਲਿਟੀ ਡਿਪਾਰਟਮੈਂਟ ਨੂੰ, ਮੈਡਮ ਬਲਜੀਤ ਕੌਰ ਜੀ ਵਾਲੇ ਨੂੰ, ਤੇ ਉਹਦੇ ਵਿੱਚ ਅਸੀਂ ਇਹ ਪੁੱਛਿਆ ਵੀ ਬੱਚਿਆਂ ਦਾ ਡਾਟਾ ਕਿੰਨਾ ਹੈ। ਇਹ ਜੀ ਸਤੰਬਰ ਦੀ ਗੱਲ ਹੈ, ਉਸ ਟਾਈਮ ਅਸੀਂ ਡਾਟਾ ਇਹਨਾਂ ਤੋਂ ਪੁੱਛਿਆ ਸੀ ਵੀ ਹੁਣ ਇਸ ਟਾਈਮ ਸਤੰਬਰ ਤੇਈ ਤੱਕ ਡਾਟਾ ਕਿੰਨਾ ਹੈ ਬੱਚਿਆਂ ਦਾ ਤੇ ਕਿੰਨੇ ਟੀਚਰ ਹੈ। ਤਾਂ ਇਹ ਸਾਨੂੰ ਲਿਖ ਕੇ ਦਿੰਦੇ ਆ ਇਹ ਡਾਟਾ ਵਿਭਾਗ ਦਾ ਮਤਲਬ ਅੰਦਰੂਨੀ ਡਾਟਾ, ਇਸ ਨੂੰ ਅਸੀਂ ਸ਼ੇਅਰ ਨਹੀਂ ਕਰ ਸਕਦੇ ਜਾਂ ਸਾਡੇ ਨਾਲ ਸੰਬੰਧਿਤ ਹੀ ਨਹੀਂ ਹੈ। ਸਾਨੂੰ ਦੋਨੇ ਪਾਸੋਂ ਇਹ ਜਵਾਬ ਆਉਂਦਾ ਸੀ, ਇਹ ਸਾਡੇ ਨਾਲ ਸੰਬੰਧਿਤ ਨਹੀਂ ਹੈ, ਸਾਡੇ ਨਾਲ। ਤਾਂ ਦੇਖੋ ਜੀ, ਅਸੀਂ ਮੈਡਮ ਬਲਜੀਤ ਕੌਰ ਕੋਲ ਜਾਂਦੇ ਹਾਂ ਤਾਂ ਉਹ ਕਹਿੰਦੇ ਸਿੱਖਿਆ ਵਿਭਾਗ ਨਾਲ ਸੰਬੰਧਿਤ ਹੈ, ਇਹ ਸਿੱਖਿਆ ਵਿਭਾਗ ਕੋਲ ਜਾਂਦੇ ਹਾਂ ਉਹ ਕਹਿੰਦੇ ਡਿਸੇਬਿਲਿਟੀ ਵਿਭਾਗ ਨਾਲ ਸੰਬੰਧਿਤ ਹੈ। ਤਾਂ ਹੱਲ ਸਾਡਾ ਕੌਣ ਕਰੇਗਾ?
ਅੱਛਾ, ਕਿੰਨੀ ਕੁ ਗਿਣਤੀ ਹੈ ਤੁਹਾਡੀ ਇਹਨਾਂ ਟੀਚਰਾਂ ਦੀ ਜਿਹੜੀ ਤੁਸੀਂ ਡਿਮਾਂਡ ਕਰ ਰਹੇ ਹੋ?
ਜੀ ਟੀਚਰਾਂ ਦੀ ਗਿਣਤੀ ਤਾਂ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਤੋਂ ਪਾਰ ਹੈ, ਜੋ ਮਤਲਬ ਇਸ ਟਾਈਮ ਹੈਗੇ ਆ। ਉਹ ਵਿੱਚ ਓਵਰੇਜ ਵੀ ਸਾਥੀ ਹੈਗੇ ਆ ਜਿਨ੍ਹਾਂ ਦੀ ਉਮਰ ਲੰਘ ਚੁੱਕੀ ਹੈ, ਕਿਉਂਕਿ ਕੋਰਸ ਦਾ ਹੀ ਬਹੁਤ ਪੁਰਾਣਾ ਚੱਲ ਰਿਹਾ, ਪਰ ਕਦੇ ਭਰਤੀ ਪੰਜਾਬ ਸਰਕਾਰ ਨੇ ਕਰੀ ਨਹੀਂ ਇਸ ਪਾਸੇ। ਚਲੋ ਉਹ ਪਹਿਲਾਂ ਤਾਂ ਨਹੀਂ ਕਰ ਸਕੇ ਜਾਂ ਕਹਿ ਸਕੀਏ ਵੀ ਉਹ ਪਹਿਲਾਂ ਕੋਈ ਕਾਨੂੰਨ ਨਹੀਂ ਸੀ, ਹੁਣ ਕਾਨੂੰਨ ਬਣ ਗਿਆ ਤਾਂ ਇਹ ਸ਼ਾਇਦ ਕਾਨੂੰਨ ਸ਼ਾਇਦ ਵੱਡੇ ਹੀ ਨੇ ਇਹ, ਕਿਉਂਕਿ ਇਹਨਾਂ ਨੂੰ ਸਿੱਖਿਆ ਕ੍ਰਾਂਤੀ ਸ਼ਾਇਦ ਉਹ ਬੱਚਿਆਂ ਆਮ ਬੱਚਿਆਂ ਲਈ ਦਿੰਦੀ ਆ ਵੀ ਅਸੀਂ ਰੰਗ ਰੋਗਨ ਮਾਰਤਾ ਵੀ ਉਹ ਸਿੱਖਿਆ ਕ੍ਰਾਂਤੀ ਬਣ ਗਈ ਹੈ, ਪਰ ਇਹ ਬੱਚਿਆਂ ਨੂੰ ਕੌਣ ਪਹੁੰਚ ਕਰਾਏਗਾ?
ਬੇਸਿਕਲੀ ਇਹ ਹੈ ਕਿ ਮੈਂ ਜਿਵੇਂ ਸ਼ੁਰੂ ਦੇ ਵਿੱਚ ਵੀ ਕਿਹਾ ਸੀ ਕਿ ਜਿਹੜੇ ਬੱਚੇ ਸਪੈਸ਼ਲ ਕੋਟੇ 'ਚ ਨੇ, ਬਹੁਤ ਸਾਰੇ ਮਾਪੇ ਆ ਜਿਹੜੇ ਇਦਾਂ ਦੇ ਵੀ ਹੋਣਗੇ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਖੁਣੋਂ ਹੀ ਛੱਡ ਲੈਂਦੇ ਹੋਣਗੇ ਕਿ ਨਹੀਂ, ਅਸੀਂ ਬੱਚੇ ਨੂੰ ਬੋਰਡਿੰਗ ਸਕੂਲ 'ਚ ਨਹੀਂ ਭੇਜਣਾ। ਜਿਸ ਬੱਚੇ ਨੂੰ ਕੁਛ ਇਸ ਤਰ੍ਹਾਂ ਦੀ ਦਿੱਕਤ ਹੈ, ਬੱਚਾ blind ਹੈ ਜਾਂ ਉਹਨੂੰ ਸੁਣਦਾ ਨਹੀਂ ਹੈਗਾ, ਯਾਨੀ ਇਸ ਤਰ੍ਹਾਂ ਦੀਆਂ ਦਿੱਕਤਾਂ ਬਹੁਤ ਸਾਰੇ ਮਾਪੇ ਹੋਣਗੇ। ਬਿਲਕੁਲ ਇਹਨਾਂ ਦੀ ਗੱਲ ਤਾਂ ਜਾਇਜ਼ ਆ ਕਿ ਜੇਕਰ ਉਹਨਾਂ ਬੱਚਿਆਂ ਨੂੰ ਮਾਹੌਲ ਮਿਲੇ, ਸਮਾਜ ਮਿਲੇ, ਆਪਣੇ ਘਰ ਦੇ ਨੇੜੇ ਸਕੂਲ, ਪਿੰਡ ਦੇ ਸਕੂਲ ਦੇ ਵਿੱਚ, ਸ਼ਹਿਰ ਦੇ ਨੇੜੇ, ਆਪਣੇ ਮੁਹੱਲੇ ਦੇ ਨੇੜੇ ਸਕੂਲ ਦੇ ਵਿੱਚ ਜੇਕਰ ਇਹਨਾਂ ਅਧਿਆਪਕਾਂ ਦੀ ਭਰਤੀ ਹੋ ਜਾਂਦੀ ਹੈ ਤਾਂ ਫਿਰ ਉਹਨਾਂ ਬੱਚਿਆਂ ਦੇ ਲਈ ਇੱਕ ਬਹੁਤ ਵੱਡੀ ਇੱਕ ਐਂ ਕਹਿ ਲਓ ਕਿ ਕ੍ਰਾਂਤੀ ਵਾਲੀ ਗੱਲ ਹੋਊਗੀ। ਪਰ ਜਿਸ ਤਰੀਕੇ ਨਾਲ ਸਿੱਖਿਆ ਵਿਭਾਗ ਦੀ ਗੱਲ ਕੀਤੀ ਜਾਂਦੀ ਹੈ ਜਾਂ ਪੰਜਾਬ ਸਰਕਾਰ ਸਿੱਖਿਆ ਦੇ ਮਾਮਲੇ ਦੀ ਗੱਲ ਕਰਦੀ ਹੈ, ਉਹਦੇ ਵਿੱਚ ਸਰਕਾਰ ਜ਼ਰੂਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਬੱਚਿਆਂ ਨੂੰ ਹਰ ਤਰ੍ਹਾਂ ਦਾ ਪ੍ਰਸ਼ਾਸਨ ਤੇ ਹਰ ਤਰ੍ਹਾਂ ਦਾ ਸ਼ਾਸਨ ਦੇਵਾਂਗੇ, ਪਰ ਇਸ ਮਾਮਲੇ ਦੇ ਅੰਦਰ ਸਿੱਧੇ ਸਿੱਧੇ ਤੌਰ ਤੇ ਇਹ ਹੈ ਕਿ ਇਸ ਵੱਲ ਸਰਕਾਰ ਨੇ ਹਾਲੇ ਕੋਈ ਧਿਆਨ ਨਹੀਂ ਦਿੱਤਾ। ਅੱਛਾ, ਆਖਰ ਤੇ ਮਤਲਬ ਤੁਸੀਂ ਦੱਸੋ ਵੀ ਸਿੱਧੀ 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 ਡਿਮਾਂਡ ਤੁਹਾਡੀ ਇਹ ਹੈ ਕਿ ਵੈਕੈਂਸੀਆਂ ਜਿਹੜੀਆਂ ਨੇ ਉਹ ਕ੍ਰੀਏਟ ਕੀਤੀਆਂ ਜਾਣ ਤੇ ਸਾਡੀ ਭਰਤੀ ਕੀਤੀ ਜਾਵੇ।
ਹਾਂਜੀ, ਪਹਿਲੇ ਦੇਖੋ ਸਮਾਂ ਉਹਨਾਂ ਨੇ ਦੇਖੋ ਵੈਕੈਂਸੀ ਕ੍ਰੀਏਟ ਕਰਨ ਬਾਰੇ ਸੁਪਰੀਮ ਕੋਰਟ ਦੇ ਵਿੱਚ ਦਾਇਰ ਕਰਿਆ ਵੀ ਅਸੀਂ ਵੈਕੈਂਸੀ ਛੇਤੀ ਕ੍ਰੀਏਟ ਕਰਾਂਗੇ, ਪਰ ਸਾਨੂੰ ਦੋ ਸਾਲ ਦਾ ਸਮਾਂ ਦਿਓ।
ਸਰਕਾਰ ਸਮਾਂ ਲੰਘਾ ਰਹੀ ਹੈ।
ਪਰ ਉਹ ਦੋ ਸਾਲ ਦੇ ਵਿੱਚ ਜ਼ਿੰਮੇਵਾਰ ਕੌਣ ਹੋਵੇਗਾ?
ਹੂੰ
ਦੋ ਸਾਲ ਤੋਂ ਬਾਅਦ ਕੀ ਪਤਾ ਇਹ ਨਹੀਂ ਕਰਨਗੇ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਜਦੋਂ ਪੰਦਰਾਂ ਮਹੀਨਿਆਂ ਬਾਅਦ ਐਫੀਡੇਵਿਟ ਸਬਮਿਟ ਕਰਾਉਂਦੇ ਹੈ ਆਪਦੀ।
ਹੂੰ ਤੁਹਾਡੀ ਕੋਈ ਐਜੀਟੇਸ਼ਨ ਚੱਲ ਰਹੀ ਹੈ ਅੱਜ ਕੱਲ੍ਹ? ਕੋਈ ਐਜੀਟੇਸ਼ਨ, ਪ੍ਰਦਰਸ਼ਨ ਵਗੈਰਾ ਕੁਝ ਚੱਲਦਾ ਤੁਹਾਡਾ?
ਹਾਂਜੀ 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 ਅਸੀਂ ਕਰਿਆ ਪ੍ਰਦਰਸ਼ਨ। ਅਸੀਂ ਇਸ ਵਾਰ ਪ੍ਰਦਰਸ਼ਨ ਕਰਿਆ ਵੀ ਅਸੀਂ ਛੱਬੀ ਨੂੰ ਜਨਵਰੀ ਨੂੰ ਜਾਵਾਂਗੇ, ਤਾਂ ਸਾਨੂੰ ਇਹਨਾਂ ਨੇ ਵਾਅਦਾ ਕਰਿਆ ਵੀ ਤੁਸੀਂ ਰੁਕੋ, ਅਸੀਂ ਤੁਹਾਨੂੰ ਮੀਟਿੰਗ ਦਵਾਉਂਦੇ ਜਲਦੀ। ਤਾਂ ਸਾਨੂੰ ਇੱਕ ਮਹੀਨੇ ਲੇਟ ਮੀਟਿੰਗ ਦਿੱਤੀ ਜਾਂਦੀ ਹੈ। ਸਾਨੂੰ ਸਾਨੂੰ ਅਠਾਈ ਫਰਵਰੀ ਦੀ ਮੀਟਿੰਗ ਮਿਲੀ ਹੈ
ਹੁਣ ਮੀਟਿੰਗ ਮਿਲੀ ਹੋਈ ਤੁਹਾਨੂੰ? ਅਠਾਈ ਫਰਵਰੀ ਦੀ ਮੀਟਿੰਗ ਕਿਹਦੇ ਨਾਲ ਮਿਲੀ ਹੋਈ ਹੈ?
ਸਿੱਖਿਆ ਮੰਤਰੀ ਨਾਲ। ਤੇ ਮੀਟਿੰਗ ਹੋਊਗੀ, ਪਰ ਅਸੀਂ ਸਾਨੂੰ ਜੋ ਵਾਅਦਾ ਕਰਿਆ ਗਿਆ, ਕਹਿੰਦੇ ਸਾਨੂੰ ਸੱਤ ਤਰੀਕ ਦੀ ਮੀਟਿੰਗ ਮਿਲੀ ਹੋਈ।
ਮੀਟਿੰਗ ਹੋਊਗੀ ਤੁਹਾਡੀ?
ਅਸੀਂ ਉਸ ਹਿਸਾਬ ਨਾਲ ਚਲੋ ਪ੍ਰਦਰਸ਼ਨ ਨੂੰ ਪਿੱਛੇ ਖਿੱਚ ਲਿਆ ਵੀ ਚਲੋ ਸਾਡਾ ਕੋਈ ਇੰਨਾ ਜ਼ਿਆਦਾ ਨਹੀਂ ਹੈ ਵੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਲੜੇ ਹਾਂ। ਅਸੀਂ ਪਹਿਲਾਂ ਨਹੀਂ ਅਸੀਂ ਬਾਹਰ ਇਹ ਕੰਮਾਂ ਲਈ ਨਿਕਲੇ, ਕਿਉਂਕਿ ਅਸੀਂ ਸੂਝਵਾਨ ਬੰਦੇ ਸਾਡੇ ਨਾਲ ਤੁਰੇ ਆ, ਓਵਰੇਜ ਸਾਥੀ ਹੈ, ਤਾਂ ਉਹਨਾਂ ਨੂੰ ਲੈ ਕੇ ਸੜਕਾਂ ਤੇ ਤੁਰਨਾ ਤਾਂ ਬਹੁਤ ਸਾਡੇ ਲਈ ਮਾੜੀ ਗੱਲ ਹੈ ਜਾਂ ਸਰਕਾਰ ਲਈ ਵੀ ਮਾੜੀ ਗੱਲ ਹੈ। ਅਸੀਂ ਦੇਖੋ ਪਹਿਲਾਂ ਵੀ ਕੋਰਟ ਕੇਸ ਰਾਹੀਂ ਚੱਲੇ ਆ, ਤਾਂ ਅਸੀਂ ਉਸੇ ਤਰੀਕੇ ਨਾਲ ਹੱਲ ਚਾਹੁੰਦੇ ਹਾਂ। ਅਸੀਂ ਸ਼ਾਂਤਮਈ ਹਾਂ, ਕਿਉਂਕਿ ਅਸੀਂ ਅਧਿਆਪਕ ਹਾਂ। ਸੋ ਅਸੀਂ ਪਹਿਲਾਂ ਤੋਂ ਜੋ ਅਸੀਂ ਬੱਚਿਆਂ ਨੂੰ ਪੜ੍ਹਾਇਆ ਤਾਂ ਉਹਦੇ ਵਿੱਚ ਸਾਡੀ ਬਹੁਤ ਸਾਨੂੰ ਕਹੀ ਜਾਂਦੇ ਸ਼ਾਂਤ ਰਹਿਣਾ ਹੈ, ਬੱਚਿਆਂ ਦੇ ਲਈ ਸਮਝਣਾ ਹੈ। ਤਾਂ ਅਸੀਂ ਇਹ ਹੁਣ ਸਾਨੂੰ ਸੜਕਾਂ ਦੇ ਉੱਪਰ ਮਜਬੂਰ ਕਰਨਗੇ, ਫਿਰ ਉਹ ਤਾਂ ਦੇਖੋ ਕਰਨਾ ਹੀ ਪੈਣਾ ਸਾਨੂੰ ਵੀ। ਲੋਕ ਸਭਾ ਦੇ ਚਲੋ ਵੋਟਾਂ ਆ ਰਹੀਆਂ ਨੇ, ਸਾਨੂੰ ਹੁਣ ਹਲਕਿਆਂ ਵਿੱਚ ਜਾਣਾ ਪਏਗਾ, ਚਲੋ ਲੋਕਾਂ ਨੂੰ ਵੀ ਦੱਸਣਾ ਪਏਗਾ, ਕਿਉਂਕਿ ਬੱਚਿਆਂ ਲਈ ਜਦੋਂ ਤੱਕ ਲੋਕ ਚਲੋ ਲੋਕ ਪ੍ਰੇਰਿਤ ਹੈ, ਪਰ ਕਿਸੇ ਹੱਦ ਤੱਕ ਇਹ ਦੇਖੋ ਡਿਪਾਰਟਮੈਂਟ ਦੇ ਵਿੱਚ ਅਸੀਂ ਜੇ ਗੱਲ ਕਰਦੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਲਈ ਟੀਚਰ ਹੋਣੇ ਚਾਹੀਦੇ ਆ। ਜਦ ਇਹਨਾਂ ਕੋਲੇ ਆਰਡਰ ਆਉਂਦਾ ਹੈ ਤਾਂ ਇਹ ਇਗਨੋਰ ਮਾਰਦੇ ਆ ਵੀ ਨਹੀਂ ਹਜੇ ਨਹੀਂ, ਹਜੇ ਸਮਾਂ ਹੋਰ ਟਪਾਓ।
ਤਾਂ ਅਹ, ਸਿੱਧੇ ਤੌਰ ਤੇ ਧਿਆਨ ਦਿਵਾਉਣਾ ਚਾਹੁੰਦੇ ਨੇ ਇਹ ਸਰਕਾਰ ਦਾ ਇਸ ਮਾਮਲੇ ਦੇ ਵਿੱਚ ਕਿ ਤੁਸੀਂ ਇਹਨਾਂ ਬੱਚਿਆਂ ਵਾਸਤੇ ਸੋਚੋ, ਬੱਚਿਆਂ ਲਈ ਅਧਿਆਪਕਾਂ ਦੀ ਲੋੜ ਹੈ। ਉਹ ਕਹਿੰਦੇ ਨੇ ਕਿ ਅਸੀਂ ਪੜ੍ਹੇ ਲਿਖੇ ਵੀ ਹਾਂ, ਅਸੀਂ ਇਹ ਪੜ੍ਹਾਈ ਵੀ ਕੀਤੀ ਹੋਈ ਹੈ, ਤਾਂ ਇਹਦੀਆਂ ਜਿਹੜੀਆਂ ਨੇ ਉਹ ਵੈਕੈਂਸੀਆਂ ਜ਼ਰੂਰ ਕੱਢੋ। ਪਰ ਫਿਲਹਾਲ ਜਿਵੇਂ ਦੋ ਸਾਲ ਦਾ ਸਮਾਂ ਸਰਕਾਰ ਨੇ ਮੰਗਿਆ, ਇਹ ਇਹਨਾਂ ਦੇ ਲਈ ਸਿੱਧਾ ਸਿੱਧਾ ਨੁਕਸਾਨਦੇਹ ਹੈ ਔਰ ਨਾਲ ਹੀ ਬੱਚਿਆਂ ਦੇ ਲਈ ਵੀ ਨੁਕਸਾਨਦੇਹ ਹੈ। ਯਾਨੀ ਜਿਸ ਤਰ੍ਹਾਂ ਪਹਿਲਾਂ ਬੱਚੇ ਇਹ ਜਿਹੜਾ ਅਸੀਂ ਸੰਤਾਪ ਹੰਢਾ ਰਹੇ ਆ, ਇਹ ਦੋ ਸਾਲ ਹੋਰ ਹੰਢਾਉਣਾ ਪਊਗਾ। ਫਿਲਹਾਲ ਇਸ ਮਾਮਲੇ ਦੇ ਅੰਦਰ ਸਰਕਾਰ ਕੀ ਕੁਝ ਅਹ, ਇਹਨਾਂ ਦੇ ਹੱਲ ਦੇ ਲਈ ਕਰਦੀ ਹੈ, ਦੇਖਣਾ ਬੜਾ ਲਾਜ਼ਮੀ ਹੈ। ਸਤਿ ਸ਼੍ਰੀ ਅਕਾਲ।